ਠੀਕ ਆ, ਅੱਠ ਕਬੂਤਰ ਵੀਰੇ ਸਹੀ ਹੈ ਜਿਹੜੇ, ਉਹਨਾਂ ਦਾ ਟਾਈਮ ਲਾਉਣ ਲੱਗੇ ਆ। ਠੀਕ ਹੈ ਵੀਰੇ।
ਲਾਓ ਲਾਓ।
ਉਹ ਪੂਰਾ ਹੋ ਗਿਆ ਟਾਈਮ ਹਨਾ ਪਹਿਲਾਂ ਵਾਲਾ?
ਹਾਂ, ਉਹ ਹੋ ਗਿਆ, ਬਾਈ ਨੇ ਕਟਵਾ ਲਿਆ ਯਾਰ, ਬਾਈ ਕਹਿੰਦਾ ਠੀਕ ਆ।
ਥੋੜੇ ਲੈ ਕੱਲਾ ਕੱਲਾ ਦੇਖਿਓ।
ਹੋਰ ਕਿਆ।
ਵੀਰੇ ਮਨੀ ਜੈਪੁਰ ਕਬੂਤਰ ਦਿਖਾਈ ਵੀਰੇ।
ਹੈਲੋ ਬੱਚਾ ਦੇਖੋ ਪਾਸ ਤੇ
ਵੀਰੇ ਅੱਗੇ ਵਧ।
ਵੀਰੇ ਮਨੀ ਜੈਪੁਰ ਤੇ ਵੀਰੇ ਟਾਈਮ ਲਾਦਾ। ਚੰਨਾ ਘੁੰਮਣਾ ਵੀਰੇ।
ਨੋ ਬੋਲਦੇ ਕਹਿੰਦੇ ਇੱਕ ਵਾਰ।
ਗੁਰਪ੍ਰੀਤ ਕੋਟ ਵੀਰੇ।
ਟੀ ਪਾਈ ਚੱਲ ਜਦ ਕਹਿੰਦਾ ਅਗਲਾ ਵੀ।
ਉੱਚੀ ਖੜੀ ਆ ਦੇ, ਉੱਚੀ ਵਾਲੀ ਆ, ਉਹ ਦੇਖ ਆ ਦੇ ਆ ਦੇ ਆ ਦੇ ਕੱਲੀ ਕਿਤਨੀ ਮੰਗ ਉੜਦੀ।
ਹਾਂ, ਆਈ ਵੀਰੇ ਸਹੀ ਇੱਕ ਨਹੀਂ ਫਿਰਦੀ। ਦਿਲ ਕਰਨ ਕੋਟ ਵੀਰੇ।
ਵੀਰੇ ਕਰ ਲੈ ਮਨੀ ਜੈਪੁਰ ਚੈੱਕ ਕਰ ਲੈ, ਮਨੀ ਜੈਪੁਰ ਚੈੱਕ ਕਰ ਲੈ ਬਈ। ਆ ਗਿਆ ਵੀਰੇ, ਆ ਗਿਆ ਆ ਗਿਆ ਕੱਲੀ ਯਾਰ, ਆਹੀ ਤਾਂ ਹੁਣ ਇਹਨੇ ਕਰਾਈ ਆ।
ਆਹੀ ਆਹੀ ਤਾਂ ਇਹਨੇ ਕਰਾਈ ਆ, ਇਹਨੇ ਕਰਾਈ ਆ।
ਹਾਂ, ਇਹਨਾਂ ਵਾਲਾ ਯਾਰ, ਇਹਨਾਂ ਵਾਲਾ ਹਾਂ, ਪੱਕੀ ਗੱਲ।
ਕਲੀਅਰ ਹੋ ਗਿਆ?
ਇਹਨਾਂ ਵਾਲਾ
ਉਹ ਕਾਂ ਤਾਂ ਦੇਖ ਲੈ
ਤੂੰ ਵੀ
ਠੀਕ ਹੈ, ਇਹਨਾਂ ਵਾਲਾ ਵੀਰੇ।
ਰੰਗ ਦਾ ਦੱਸ।
ਹਰੀ ਲਾਲ ਕਾਂਤਾ, ਹਰੀ ਲਾਲ ਕਾਂਤਾ ਸੀਗਾ ਇਹਨਾਂ ਦਾ।
ਦਿਖਾਉਣਾ ਤੈਨੂੰ, ਹਟ ਜਾ।
ਕੋਈ ਨਹੀਂ, ਇਹਨਾਂ ਵਾਲਾ ਹੀ ਫਿਰਦਾ ਉਹ।
ਉਹ
ਬਾਕੀ ਚੈੱਕ ਕਰ
ਉਹ ਆਲਣ ਦਾ ਕੋਈ ਚੱਕਰ ਨਹੀਂ। ਕਾਂਤ ਵੀ ਆ ਵੀਰੇ, ਵੀ ਆ।
ਦੋਨੇ ਕਾਂਤਾਂ
ਹਾਂ, ਦਿਲ ਕਰਨ ਕੋਟ ਵੀਰੇ, ਦਿਲ ਕਰਨ।
ਓਏ ਆ ਫਿਰਦਾ ਯਾਰ ਉਹ ਤਾਂ
ਆ ਰਿਹਾ ਉਹ ਕਬੂਤਰ ਯਾਰ ਵੀਰੇ, ਕਲੀਅਰ
ਵੀਰੇ ਟੋਰੀ ਵਾਲਾ ਕਬੂਤਰ ਆ ਉਹ।
ਯਾਰ ਵੀਰੇ,
ਕੋਈ ਨਾ ਯਾਰ, ਕੋਈ ਨਾ, ਥੱਲੇ ਆਏ ਵੀਰੇ, ਆ ਦੇਖ ਲੈ ਗੁਰਪ੍ਰੀਤ ਕੋਟ ਦੇਖ ਲੈ, ਆ ਨੀਵਾਂ ਹੀ ਫਿਰਦਾ।
ਮੇਰੀ ਗੱਲ ਮੇਰੀ ਗੱਲ ਸੁਣ, ਮਨੀ ਜੈਪੁਰਾ ਵੀਰੇ ਟਾਈਮ ਲੱਗਿਆ ਹੋਇਆ, ਠੀਕ ਆ।
ਜਿਹਦਾ
ਪੱਲੇ ਵਾਲਾ ਚੰਨਾ ਘੁੰਮਣਾ ਵੀਰੇ,
ਆਹ ਸਾਈਡ ਉਹ ਨਾ ਨਾ
ਆਹ ਥੱਲੇ ਆ ਜਾਣ ਦੀ ਕੋਈ ਗੱਲ।
ਵੀਰੇ ਕਿਹੜੇ ਪੱਧਰ ਫਿਰਦੇ ਆ ਦੀ?
ਗੁਰਪ੍ਰੀਤ ਕੋਟ ਵਾਲਾ ਵੀਰੇ।
ਪੱਲੇ ਵਾਲਾ ਵੀ ਦੇਖ ਲੈ, ਹਰੇ ਪੱਲੇ ਵਾਲਾ ਕੋਟ ਲਿਖੀ ਆ। ਆਹ ਕਬੂਤਰ ਪਾਸ ਕਰ ਕਿਹੜੇ ਫਿਰਦੇ ਆ।
ਦਿਲਕਰਨ ਕੋਟ ਸਹੀ ਆ ਵੀਰੇ।
ਆ ਦੇ ਵੀਰੇ, ਹਰੇ ਪੱਲੇ ਵਾਲਾ ਵੀ ਦੇਖ ਲਓ, ਦਿਖਾਦਾ ਬਾਈ। ਆ ਦੋ ਤੱਕ
ਟੌਰੀ ਵਾਲੀ ਕਬੂਤਰੀ
ਆ ਦਿਲਕਰਨ ਗੁਰਪ੍ਰੀਤ ਕੋਟ ਦਾ ਵੀਰੇ।
ਹਾਂ, ਗੁਰਪ੍ਰੀਤ ਰੋਡ ਦਾ ਹਰੇ ਲਾਲ ਟੂਸੀ ਦਿਖਾਈ ਆ, ਇੱਧਰ ਨੂੰ
ਆਹ ਦੇ ਫਿਰਦੀ ਯਾਰ, ਆਹ ਦੇ ਫਿਰਦੀ ਘੰਟਾ
ਆਹ ਪੱਲੇ ਵਾਲਾ ਫਿਰਦਾ mahlan ਵੀਰੇ।
ਆ ਫਿਰਦਾ ਪਿੱਛੇ ਤੇਰੇ ਸਿਰ ਪਰ।
ਇੱਕ ਚੀਨੀ ਕਿੱਥੇ ਆ?
ਹਰੀ ਗਾਸ਼ਾ ਲਾਟ।
ਕਿਹੜੀ ਚੀਨੀ? ਉਹ ਗਈ ਗਈ ਗਈ, ਟਾਈਮ ਟਾਈਮ।
ਹਰਸ਼ ਭੈਰੋ ਮੰਨਾ ਵੀਰੇ, ਚੈੱਕ ਕਰਾਈ ਕਬੂਤਰ।
ਉਹ ਟਾਈਮ ਲਾ ਵੀਰੇ,
ਟਾਈਮ ਲਾ
ਵੀਰੇ ਟੀ ਪਾ ਜਿਹੜਾ ਨਹੀਂ ਹੈਗਾ। ਇਹ ਕਿੰਨੇ ਦਾ, ਕਿੰਨੇ ਤੇ ਇਹ?
ਜੱਗੂ ਜੱਗੂ ਗੌਂਸਗੜ੍ਹ ਵੀਰੇ।
ਚਾਰ ਪੱਚੀ ਦੇ।
ਉਹ ਦਿਖਾ ਦੇ ਮੇਰਾ ਭਰਾ, ਬਾਕੀ ਤਿੰਨ ਪਾਸ ਹੈ।
ਵੀਰੇ ਪੰਜ ਕਬੂਤਰ ਇਹ ਜੋ ਕਲੀਅਰ ਕਰਾ ਦੇ ਵੀਰੇ। ਜੱਗੂ ਗੌਸਗੜ੍ਹ, ਮਨੀ ਜੈਪੁਰ।
ਵੀਰੇ ਡਾਟ ਪਾ ਡਾਟ ਪਾ, ਡਾਟ ਪਾ, ਡਾਟ ਪਾ, ਪਾ ਡਾਟ ਪਾ।
ਲਾ ਲਾ ਵੀਰੇ।
ਮੇਰੇ ਵਾਲੇ ਤੇ ਵੀ ਡਾਟ ਪਾਇਆ, ਬਾਈ ਨੂੰ ਦਿਖਾਈ ਜਾਂਦੇ ਤਾਂ ਵੀ ਡਾਟ ਪਾਇਆ। ਮੇਰੇ ਵਾਲੇ ਤੇ, ਮੇਰੇ ਵਾਲੇ ਤੇ ਵੀ ਬਾਈ ਨੇ ਡਾਟ
ਤੇ ਕਹਿੰਦੇ ਯਾਰ ਡਾਟ
ਉੱਚੇ ਨਹੀਂ ਹੈਗੇ, ਉੱਪਰ ਖੜੇ ਆ।
ਕਬੂਤਰ ਉੱਚਾ ਖੜਾ ਠੀਕ ਆ ਵੀ ਥੱਲੇ ਆਏ ਤੇ ਕਲੀਅਰ ਹੋਏ ਤੇ ਠੀਕ ਆ।
ਉਹ ਆਪਣੇ ਦਾ ਪੱਧਰ ਹੀ ਆਪਾਂ
ਓ ਯਾਰ ਕੋਈ ਵੀਰੇ ਚੱਕਰ ਨਹੀਂ, ਟਾਂਗੀਆਂ ਲੱਗਣ ਲੱਗੀਆਂ ਯਾਰ।
ਆ ਦੇਖ।
ਬਸ ਲਵਾ ਦੇ, ਲਵਾ ਦੇ ਯਾਰ।
ਟਾਂਗੀਆਂ ਲਾ ਲਓ।
ਜਿਹੜੇ ਜਿਹੜੇ ਸਹੀ ਆ ਬੋਲਦੇ।
ਆ ਕਲੀਅਰ ਤਾਂ
ਵੀਰੇ ਚੰਨਾ ਘੁੰਮਣਾ, ਗੁਰਮੀਤ ਕੋਟ, ਸੁੱਖਾ mahlan ਵੀਰੇ।
ਯਾਰ ਦੇਖ ਲੈ ਯਾਰ, ਬੱਗਾ ਲਾਲ ਪੇਟੀ ਵਾਲਾ
ਹੈਗਾ ਯਾਰ।
ਢਾਂਗੀ ਲਾ ਹੈਗਾ ਉਹਦਾ ਇੰਨੀ ਵੀ ਨਹੀਂ ਰੰਗ ਕਲੀਅਰ।
ਜੱਗੂ ਗੌਂਸਗੜ੍ਹ ਆ ਫਿਰ ਮਨੀ ਜੈਪੁਰ।
ਚੱਲ ਉਹ ਛਾਤਰੀ ਲਾ ਲਾ, ਤਾਰ ਲਾ।
ਵੀਰੇ ਟਾਂਗੀਆਂ ਲਾ ਲਓ ਵੀਰੇ।
ਟਾਂਗੇ ਲਾ ਲਓ, ਐ ਕਹਿੰਦੇ ਉਹ ਟਾਂਗੇ ਲਾ ਲਓ ਕਹਿੰਦੇ।
ਕਬੂਤਰ ਵੀਰੇ
ਲੈ ਲੈ ਆ ਬਾਈ ਆਪਣਾ ਮੰਗਾ ਮਾਦੀਪੁਰ ਤੋਂ ਬਾਈ। ਬਾਈ ਨਾਮ ਦੱਸੋ ਆਪਣਾ। ਮਾਜੀ ਤੁਹਾਡਾ ਜੀ?
ਲਾ ਲਓ ਵੀਰੇ ਟਾਂਗੀਆਂ।
ਠੀਕ ਹੈ ਬਾਈ। ਬਾਈਆਂ ਕਹਿੰਦੀ ਪਾਰਟੀ ਹੋ ਗਈ ਬਾਈ, ਕਬੂਤਰ ਉੱਡਦਾ ਬਾਈਆਂ ਦਾ। ਵਰ ਗਿਆ ਬਾਈ ਤੁਹਾਨੂੰ ਬਾਈ। Thank you ਬਾਈ।
ਸੁੱਖਾ mahlan ਲੱਗੀ ਚੰਨਾ ਘੁੰਮਣਾ ਜਿਹੜੇ ਸਹੀ ਕਬੂਤਰ ਆ। ਗੁਰਪ੍ਰੀਤ ਕੋਟ, ਸੁੱਖਾ mahlan ਵੀਰੇ, ਜੱਗੂ ਗੌਂਸਗੜ੍ਹ, ਮਨੀ ਜੈਪੁਰਾ ਵੀਰੇ, ਕਬੂਤਰ ਸਹੀ ਨੇ। ਇੱਕ ਕਬੂਤਰ ਦੇ ਵੀਰੇ ਟਾਈਮ ਹੈ ਬਾਜ ਰਸੀਦਪੁਰ ਵਾਲੇ ਦੇ।
ਟਾਈਮ ਕਿਹੜਾ?
ਓਏ ਰੰਗ ਕਾਹੇ ਆ?
ਰੰਗ ਬੋਲਦੇ ਬਾਜ ਫਰੀਦਪੁਰ ਬਾਈ।
ਵੀਰੇ ਕਾਲੇ ਡੂਸੇ ਆ, ਲਾਲ ਕੱਚੇ ਆ ਵੀਰੇ, ਕਾਲੀ ਡੋਰੀ ਆ ਉਹਦੀ। ਉਹ ਕਬੂਤਰ ਤੇ ਟਾਈਮ ਆ।
ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਕੀ ਹਾਲ ਚਾਲ ਹੈ ਮਿੱਤਰੋ? ਆ ਵੀ ਅੱਜ ਬਾਜੀ ਛੱਡੀ ਤੀ ਬਾਈ ਆਪਾਂ ਨੇ ਅਮਰਗੜ੍ਹ ਪਿੰਡ ਲਖਨਪੁਰ ਕੋਲ ਖਮਾਣੋ। ਆ ਫਿਰਦਾ ਕਬੂਤਰ ਆਪਣਾ ਉੜਦਾ। ਸਾਢੇ ਪੰਜ ਦਾ ਟਾਈਮ ਹੋ ਗਿਆ ਬਾਈ, ਪੰਜ ਸਾਂਝੀ ਹੋ ਗਈ, ਬੱਤੀ ਉੜੇ ਦੇ ਨਾ, ਬੱਤੀ ਕਬੂਤਰ ਉੜਦੇ ਬਾਈ। ਪੰਜ 'ਚ ਸਾਂਝੀ ਹੋ ਗਈ ਕਬੂਤਰ, ਪੰਜ 'ਚ ਬਾਜੀ ਸਾਂਝੀ ਹੋਈ। ਲੱਗ ਗਈਆਂ ਟਾਂਗੀਆਂ ਹੁਣ। ਆ ਗਿਆ ਇੱਧਰ, ਆ ਦੇ ਫਿਰਦਾ। ਲਓ ਜੀ, ਪੰਜ 'ਚ ਸਾਂਝੀ ਹੋ ਗਈ ਬਾਈ, ਪਿੰਡ ਅਮਰਗੜ੍ਹ। ਆ ਫਿਰਦਾ ਬਾਈ ਆਪਣਾ ਕਬੂਤਰ, ਕਿੱਧਰ ਗਿਆ? ਉਹ ਫਿਰਦਾ ਬਾਈ ਕਬੂਤਰ ਆਪਣਾ, ਉਹ ਆਉਂਦਾ। ਆ ਦੇਖੋ, ਆ ਫਿਰਦਾ। ਪੰਜ 'ਚ ਹੋ ਗਈ ਬਾਈ ਸਾਂਝੀ, ਲੱਗ ਗਈਆਂ ਟਾਂਗੀਆਂ।